ਸੰਤ ਗੰਗਾ ਨੰਦ ਭੂਰੀਵਾਲਿਆਂ ਦੇ ਨੂਰਪੁਰ ਬੇਦੀ ਦੇ ਨਜ਼ਦੀਕ ਪਿੰਡ ਝਾਂਡੀਆਂ ਵਿਖੇ ਬਣੇ ਸਥਾਨ ਦੇ ਨਜ਼ਦੀਕ ਬਣੇ ਗੇਟ ਦੀ ਸ਼ਰਾਰਤੀ ਅਨਸਰਾਂ ਵੱਲੋਂ ਤੋੜ ਭੰਨ ਕਰਨ ਅਤੇ ਉਹਨਾਂ ਦੇ ਅਨੁਯਾਈਆਂ ਦੇ ਉੱਤੇ ਤਲਵਾਰਾਂ ਨਾਲ ਹਮਲਾ ਕਰਨ ਦੇ ਮਾਮਲੇ ਨੂੰ ਲੈ ਕੇ ਹੁਣ ਇਨਸਾਫ ਦੀ ਮੰਗ ਨੂੰ ਲੈ ਕੇ ਰੂਪਨਗਰ ਕੀਰਤਪੁਰ ਸਾਹਿਬ ਮੁੱਖ ਮਾਰਗ ਤੇ ਉਹਨਾਂ ਦੇ ਅਨੁਯਾਈਆਂ ਵੱਲੋਂ ਜਾਮ ਲਗਾਇਆ ਗਿਆ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਥਿਤ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ। ਵੇਖੋ ਪੂਰਾ ਮਾਮਲਾ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਉਹਨਾਂ ਤੇ ਲੋਕਾਂ ਨੂੰ ਜਿਤਾਉਣਾ, ਆਪ ਜਿੱਤਿਆ ਤੇ ਸੰਗਤਾਂ ਨੂੰ ਜਿਤਾਇਆ। ਜੇ ਆਹ ਸਿਆਸਤ ਚੱਲਦੀ ਫਿਰ ਸਾਨੂੰ ਘਰ-ਬਾਰ ਛੱਡਣ ਦੀ ਕੀ ਲੋੜ ਆ? ਫਿਰ ਸਿੱਧਾ ਹੀ ਇਲੈਕਸ਼ਨ ਨਾ ਲੜੀਏ ਆਪਾਂ, ਇਹਨਾਂ ਦੇ ਅਹੁਦੇਦਾਰ ਨਾ ਬਣੀਏ, ਤਾਂ ਸਾਨੂੰ ਸਾਧੂ ਸੰਤ ਬਣਨ ਦੀ ਕੀ ਲੋੜ ਆ ਜੇ ਅਸੀਂ ਇਸੇ ਸਿਆਸਤ 'ਚ ਪੈਣਾ। ਆਪਾਂ ਹੁਣ ਸਾਰੇ ਹੀ ਬੈਠੇ ਆ, ਦੇਖੋ ਅੱਜ ਉਰੇ ਬੈਠੇ ਆ, ਸਾਰਿਆਂ ਦਾ ਦਿਮਾਗ ਉਸੇ ਪਾਸੇ ਚੱਲਣਾ। ਇੱਕ ਨਿਤਨੇਮ ਆਪਾਂ 10 ਮਿੰਟ ਕਰਨ ਬਹਿ ਜਾਈਏ, ਉਹ ਨਹੀਂ ਹੁੰਦਾ, ਕਿਉਂਕਿ ਸੁਰਤਾ ਉੱਧਰ ਚੱਲ ਪੈਂਦੀ ਆ। ਫਿਰ ਇਹ ਸਾਧੂ ਮਹਾਂਪੁਰਸ਼ ਵਿਚਾਰੇ ਕਿੱਦਾਂ ਭਜਨ ਬੰਦਗੀ ਕਰਨਗੇ ਜਿਨ੍ਹਾਂ ਨੂੰ ਧਰਨਿਆਂ ਤੇ ਬੈਠਣਾ ਪਏਗਾ।
ਧਰਨੇ ਦੀ ਸਮਾਪਤੀ ਤਾਂ ਉਦੋਂ ਹੋਣੀ ਹੈ ਜਦੋਂ ਇਨਸਾਫ ਮਿਲੂਗਾ, ਉਦੋਂ ਤੱਕ ਧਰਨੇ ਦੀ ਸਮਾਪਤੀ ਤਾਂ ਹੋਣੀ ਨਹੀਂ। ਦੂਸਰੀ ਗੱਲ, ਪ੍ਰਸ਼ਾਸਨ ਦੀ ਗਲਤੀ ਸਭ ਤੋਂ ਬੜੀ ਇਹ ਹੈ ਕਿ ਉਹ ਲੀਡਰਾਂ ਦੇ ਕਹੇ ਅਨੁਸਾਰ ਚੱਲਦੇ। ਉਹਨਾਂ ਨੂੰ ਆਮ ਜਨਤਾ ਦਾ, ਗਰੀਬ ਜਨਤਾ ਦਾ ਬਿਲਕੁਲ ਖਿਆਲ ਨਹੀਂ। ਜੇ ਉਹਨਾਂ ਨੂੰ ਗਰੀਬ ਜਨਤਾ ਦਾ ਖਿਆਲ ਹੁੰਦਾ, ਆਮ ਲੋਕਾਂ ਦਾ ਖਿਆਲ ਹੁੰਦਾ, ਤਾਂ ਜਿੰਨੀ ਧੁੱਪ ਦੇ ਵਿੱਚ ਅੱਜ ਸੰਗਤ ਆਈ ਹੈ, ਬੈਠੀ ਹੈ, ਇੱਥੇ ਖੜਿਆ ਨਹੀਂ ਜਾ ਰਿਹਾ। ਔਰ ਸਾਰੀ ਦੇਖੋ ਸੰਗਤ ਕਿਸ ਤਰ੍ਹਾਂ ਐਸੇ ਗਰਮੀ ਦੇ ਮਾਹੌਲ ਦੇ ਵਿੱਚ ਬੈਠੀ ਹੈ। ਬਹੁਤ ਸਾਰੀਆਂ ਮਾਤਾਵਾਂ ਤਾਂ ਵਿਚਾਰੀਆਂ ਜਿਨ੍ਹਾਂ ਦਾ ਬੁਰਾ ਹਾਲ ਹੋ ਗਿਆ, ਉਹ ਵੀ ਇੱਥੇ ਦੇਖੋ ਧੁੱਪ ਵਿੱਚ ਬੈਠੀਆਂ, ਸਿਰਫ ਇੱਕ ਇਨਸਾਫ ਕਰਕੇ। ਉਹ ਲੀਡਰਾਂ ਦੇ ਮਗਰ ਚੱਲਦੇ ਤੇ ਲੀਡਰ ਕਿਸੇ ਹੋਰ ਦੇ ਦਬਾਅ ਵਿੱਚ ਹੈ। ਤੇ ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਕਿ ਲੀਡਰਾਂ ਦੀ ਛੱਡ ਕੇ ਇੱਕ ਵਾਰ ਜਨਤਾ ਦੇ ਨਾਲ ਖੜੇ ਹੋ ਕੇ, ਸੱਚ ਨਾਲ ਖੜੇ ਹੋ ਕੇ ਇਹ ਫੈਸਲੇ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ। 40 ਸਾਲ, ਤਕਰੀਬਨ 35-40 ਸਾਲ ਜਿਹੜੇ ਗੇਟ ਬਣੇ ਨੂੰ ਹੋ ਗਏ, ਉਹ ਗੇਟ ਦੇਖ ਲਓ ਢਾਇਆ ਗਿਆ। ਗੇਟ ਢਾਇਆ, ਉਸ ਤੋਂ ਬਾਅਦ ਚਲੋ ਗੇਟ ਢਾਇਆ, ਨਾਲ ਹੀ ਉਹ ਜੋ ਬਚਾਉਣ ਵਾਸਤੇ ਗਏ ਸੀ ਕੁਛ ਤਿੰਨ ਚਾਰ ਜਾਣੇ ਗੇਟ ਬਚਾਉਣ ਵਾਸਤੇ, ਉਹਨਾਂ ਦੇ ਉੱਤੇ ਵੀ ਐਸਾ ਹਮਲਾ ਕੀਤਾ ਗਿਆ ਕਿ ਮੰਨੋ ਕਿ ਉਹ ਮਰਨ ਤੋਂ ਬਚੇ ਹੈ। ਹਲੇ ਇੱਕ ਤਾਂ ਬਹੁਤ ਜ਼ਿਆਦਾ ਹਾਲਤ ਉਹਦੀ ਸੀਰੀਅਸ ਹੈ, ਉਹਦਾ ਹਲੇ ਕੁਝ ਖਾਸ ਪਤਾ ਨਹੀਂ ਹੈ, ਤੇ ਦੋ ਕੁਝ ਠੀਕ ਹੋ ਗਏ ਹੈ, ਲੇਕਿਨ ਉਹਨਾਂ ਦਾ ਵੀ ਕੋਈ ਬਿਆਨ ਲੈਣ ਵਾਸਤੇ ਨਹੀਂ ਜਾ ਰਿਹਾ ਪ੍ਰਸ਼ਾਸਨ, ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ। ਇੱਕ ਵਾਰ ਸਾਡੇ 10 ਬੰਦਿਆਂ ਨੂੰ ਪ੍ਰਸ਼ਾਸਨ ਨੇ ਬੁਲਾਇਆ, 10 ਬੰਦੇ ਗਏ, 3 ਘੰਟੇ ਬਾਹਰਲੀਆਂ ਗੱਲਾਂ ਕਰਕੇ, ਫਾਲਤੂ ਦੀਆਂ ਗੱਲਾਂ ਕਰਕੇ ਉਹਨਾਂ ਦਾ ਟਾਈਮ ਵੇਸਟ ਕੀਤਾ। 3 ਘੰਟੇ ਬਰਬਾਦ ਕਰਨ ਤੋਂ ਬਾਅਦ ਵੀ ਉਹਨਾਂ ਨੇ ਕੋਈ ਇਨਸਾਫ ਦੀ ਗੱਲ ਨਹੀਂ ਕੀਤੀ, ਉਲਟਾ ਕਿਹਾ ਕਿ ਕਹਿੰਦੇ ਐਂ ਕਰੋ ਵੀ ਚਲੋ ਜੋ ਹੋ ਗਿਆ ਹੋ ਗਿਆ, ਤੁਸੀਂ ਐਂ ਕਰੋ ਵੀ ਸ਼ਾਂਤੀ ਬਣਾ ਲਓ, ਆਪਸ ਵਿੱਚ ਸੁਲ੍ਹਾ ਕਰ ਲਓ। ਸੁਲ੍ਹਾ ਤਾਂ ਤਾਂ ਹੋਊਗੀ ਜੇ ਸਾਡਾ ਬੰਦੇ ਬਚਣਗੇ। ਸਾਡੇ ਬੰਦਿਆਂ ਦੇ ਉੱਤੇ ਹਮਲਾ ਕੀਤਾ ਗਿਆ ਸਤਿਗੁਰਾਂ ਦਾ। ਸਾਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਚੀਜ਼ ਦਾ ਲੱਗਿਆ ਕਿ ਜਿਸ ਸਤਿਗੁਰਾਂ ਨੂੰ ਅਸੀਂ ਪੂਜਦੇ ਹਾਂ, ਜਿਸ ਧਰਮ ਨਾਲ ਅਸੀਂ ਜੁੜੇ ਹਾਂ, ਉਸ ਧਰਮ ਦੀ ਨਿਰਾਦਰੀ ਕੀਤੀ ਗਈ। ਇਸ ਕਰਕੇ ਸੰਗਤ ਦੇ ਮਨ ਨੂੰ ਬਹੁਤ ਜ਼ਿਆਦਾ ਠੇਸ ਲੱਗੀ ਹੈ। ਸਾਡਾ ਸਾਰਿਆਂ ਦਾ ਤਾਂ ਮਰਨ ਹੋਇਆ ਪਿਆ ਹੈ।
ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਜੇ ਸਾਡੇ ਤੁਸੀਂ ਧਰਮ ਦਾ ਸਾਥ ਨਹੀਂ ਦੇ ਸਕਦੇ, ਸੱਚ ਦਾ ਸਾਥ ਨਹੀਂ ਦੇ ਸਕਦੇ, ਜੇ ਪ੍ਰਸ਼ਾਸਨ ਸਾਡੇ ਨਾਲ ਇਸੇ ਤਰ੍ਹਾਂ ਕਰੂਗਾ ਤਾਂ ਫਿਰ ਸਾਡਾ ਤਾਂ ਇਹੀ ਰਸਤਾ ਹੈ ਕਿ ਜਾਂ ਅਸੀਂ ਇਸ ਲੋਕ ਨੂੰ ਛੱਡ ਕੇ ਚਲੇ ਜਾਈਏ ਜਾਂ ਇਸ ਦੇਸ਼ ਨੂੰ ਛੱਡ ਕੇ ਚਲੇ ਜਾਈਏ। ਅੱਜ ਪਹਿਲੀ ਵਾਰ ਮੈਂ ਬੇਨਤੀ ਕਰਾਂ, ਅੱਜ ਪਹਿਲੀ ਵਾਰ ਸਾਨੂੰ ਦੇਸ਼ ਆਜ਼ਾਦ ਹੋਣ ਤੇ ਨਫ਼ਰਤ ਹੋ ਗਈ, ਗੁੱਸਾ ਆ ਰਿਹਾ ਕਿ ਕਿਉਂ ਇਹ ਦੇਸ਼ ਆਜ਼ਾਦ ਹੋਇਆ ਜਦੋਂ ਸਾਡੇ ਵਰਗਿਆਂ ਨੂੰ ਇਨਸਾਫ ਹੀ ਨਹੀਂ ਮਿਲਣਾ, ਜਦੋਂ ਗਰੀਬਾਂ ਦਾ ਕੋਈ ਹੈ ਹੀ ਨਹੀਂ ਸੁਣਨ ਵਾਲਾ। ਇੱਥੇ ਤਾਂ ਜਿਹੜੇ ਪੋਲੀਟੀਕਲ ਲੋਕ ਨੇ, ਬੜੇ ਲੋਕ ਨੇ, ਪੈਸੇ ਵਾਲੇ ਲੋਕ ਨੇ, ਉਹਨਾਂ ਦੀ ਸੁਣੀ ਜਾ ਰਹੀ। ਪੈਸੇ ਵਾਲੇ ਪੈਸਾ ਸਿੱਟਦੇ ਨੇ, ਉਹਨਾਂ ਦੇ ਅਨੁਕੂਲ ਜਿਹੜਾ ਪ੍ਰਸ਼ਾਸਨ ਦਾ ਜੋ ਫੈਸਲਾ ਬਣ ਜਾਂਦਾ। ਜੇ ਗਰੀਬ ਬੰਦੇ ਦੇ ਕੋਲ ਚਾਹੇ 100 ਸਬੂਤ ਵੀ ਹੋਣ, 100 ਸਬੂਤ ਇੱਕ ਸੈਕਿੰਡ ਵਿੱਚ ਪੈਸਿਆਂ ਦੇ ਨਾਲ ਖਤਮ ਕੀਤੇ ਜਾ ਰਹੇ। 100 ਸਬੂਤ ਵੀ ਹੋਣ, ਰਿਕਾਰਡਿੰਗਾਂ ਪਈਆਂ ਹੋਣ, ਸਾਰਾ ਕੁਝ ਦਿੱਤਾ ਹੋਵੇ, ਤੇ ਉਹ ਰਿਕਾਰਡਿੰਗਾਂ ਜੇ ਉਹਨਾਂ ਨੂੰ ਦੇ ਵੀ ਦਈਏ ਤਾਂ ਉਹ ਫੋਨ ਵਿੱਚ ਉਲਟਾ ਡਿਲੀਟ ਕਰਕੇ ਕਹਿੰਦੇ ਕਿ ਚਲੋ ਤੁਸੀਂ ਛੱਡੋ। ਇੰਨਾ ਸ਼ੁਕਰ ਹੈ ਕਿ ਉਹ ਕਈ ਫੋਨਾਂ ਦੇ ਵਿੱਚ ਹੋਰ ਵੀ ਸੀ, ਨਹੀਂ ਤਾਂ ਕਈਆਂ ਨੇ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਸਬੂਤ ਜਿਹੜੇ ਮਿਟਾਏ ਜਾਣ। ਹਾਲਾਂਕਿ ਸਬੂਤ ਬਹੁਤ ਹੈ ਤੇ ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਨੂੰ ਸਜ਼ਾ ਦੇਣੀ, ਅਸੀਂ ਸਿਰਫ ਇੰਨਾ ਚਾਹੁੰਦੇ ਹਾਂ। ਦੇਖੋ, ਸਾਡੇ ਸਤਿਗੁਰਾਂ ਨੇ ਸਾਨੂੰ ਇਹੀ ਸਿਖਾਇਆ ਕਿ ਕਿਸੇ ਦੇ ਵੈਰ ਵਿਰੋਧ 'ਚ ਨਹੀਂ ਰਹਿਣਾ। ਸਾਨੂੰ ਤਾਂ ਸਰਬੱਤ ਦਾ ਭਲਾ ਸਿਖਾਇਆ ਗਿਆ। ਸਾਡੀ ਗੁਰਬਾਣੀ ਕਹਿੰਦੀ ਸਰਬੱਤ ਦਾ ਭਲਾ ਮੰਗਣਾ। ਅਸੀਂ ਹਾਲੇ ਵੀ ਇੰਨਾ ਕੁਝ ਹੋਣ ਤੋਂ ਬਾਅਦ ਵੀ ਇਹ ਨਹੀਂ ਕਹਿ ਰਹੇ ਕਿ ਕਿਸੇ ਨੂੰ ਸਜ਼ਾ ਮਿਲੇ, ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਮਿਲੇ। ਕਿਸੇ ਨੂੰ ਸਜ਼ਾ ਮਿਲੇ ਇਹ ਨਹੀਂ ਕਹਿ ਰਹੇ, ਸਾਨੂੰ ਇਨਸਾਫ ਮਿਲੇ। ਦੂਸਰੀ ਗੱਲ ਇਹ ਹੈ ਕਿ ਜੋ ਸਾਡੇ ਸਤਿਗੁਰਾਂ ਦਾ ਗੇਟ ਪਹਿਲਾਂ ਤੋਂ ਬਣਿਆ ਸੀ, ਉਸ ਗੇਟ ਦੇ ਉੱਪਰ ਕੋਈ ਟੱਚ ਵੀ ਨਾ ਕਰੇ। ਬਸ ਇੰਨੀ ਸਾਡੀ ਪ੍ਰਸ਼ਾਸਨ ਦੇ ਚਰਨਾਂ 'ਚ ਬੇਨਤੀ ਹੈ।
ਪ੍ਰਸ਼ਾਸਨ ਦੇ ਬਾਰੇ ਇਹ ਕਹਾਂਗੇ ਵੀ ਪ੍ਰਸ਼ਾਸਨ ਜਿਹੜਾ ਬੋਲਾ ਹੋ ਚੁੱਕਿਆ, ਪ੍ਰਸ਼ਾਸਨ ਨੇ ਇਨਸਾਫ ਦੀ ਕੋਈ ਸੁਣਵਾਈ ਨਹੀਂ ਕੀਤੀ। ਸਾਡੇ ਨਾਲ ਧੱਕਾ ਇੰਨਾ ਹੋਇਆ ਸੰਗਤ ਦੇ ਨਾਲ, ਗੇਟ ਨੂੰ ਤੋੜਨ ਵਾਸਤੇ 60-70 ਬੰਦੇ ਆਏ, ਉਹਨਾਂ ਨੇ ਹਮਲਾ ਵੀ ਕੀਤਾ ਆ ਕੇ। ਸਾਡੇ ਜਿਹੜੇ ਚਾਰ ਜਿਹੜੇ ਮੈਂ ਨੌਜਵਾਨ ਉਹ ਹਸਪੀਟਲ ਦਾਖਲ ਪਏ ਆ। ਅਸੀਂ 3 ਦਿਨ ਹੋ ਗਏ ਲਿਖ ਕੇ ਵੀ ਦੇਤਾ ਨੂਰਪੁਰ ਬੇਦੀ ਥਾਣੇ ਦੇ ਵਿੱਚ ਕਿ ਇਹਨਾਂ ਦੇ ਖਿਲਾਫ। ਮੇਰਾ ਪਿੰਡ ਇਹ ਝਾਂਡੀਆਂ ਪਿੰਡ ਹੈ ਜੀ, ਝਾਂਡੀਆਂ ਜੀ। ਤੇ ਸਤਿਗੁਰਾਂ ਦਾ ਗੇਟ ਬਣਿਆ ਸੀਗਾ, ਗੇਟ ਦੇ ਨਾਲ ਬਹੁਤ ਉਹਨਾਂ ਨੇ ਬਦਤਮੀਜ਼ੀ ਕੀਤੀ, ਕਾਲਖ ਮਲੀ ਗੇਟ ਤੇ, ਗੇਟ ਦੇ ਉੱਪਰ ਪੱਥਰ ਵੀ ਮਾਰੇ ਹੈ। ਤੇ ਇੰਨੇ ਨੂੰ ਜਿਹੜੇ ਗੁਆਂਢੀ ਸੀਗੇ ਉੱਠ ਕੇ ਬੈਠ ਗਏ, ਉਹਨਾਂ ਨੇ ਰੌਲਾ ਪਾਇਆ। ਰੌਲਾ ਪਾਉਣ ਜਾ ਕੇ ਜਦ ਪੁੱਛਿਆ ਵੀ ਕੀ ਗੱਲ ਬਈ ਤੁਸੀਂ ਐਂ ਕਿਉਂ ਕਰਦੇ ਹੋ, ਉਹਨਾਂ ਨੂੰ ਵੀ ਉਹਨਾਂ ਨੇ ਮਾਰਿਆ, ਕਿਰਪਾਨਾਂ ਨਾਲ ਵੱਢਿਆ, ਜਿਹੜਾ ਕਿ SMO ਦੀ ਮਿਲੀ ਭੁਗਤ ਦੇ ਨਾਲ ਉਹ ਉਹਨਾਂ ਨੇ ਬਲੰਟ ਸ਼ੋਅ ਕੀਤਾ। ਜਦ ਕਿ ਅਸੀਂ ਉਹ PGI inquiry ਕਰਾਵਾਂਗੇ ਦੁਬਾਰਾ ਮੈਡੀਕਲ, ਉਹ ਗਰੀਬੇ ਸ਼ਹਿਰ ਪਾਊਗਾ ਸਾਡਾ, ਉਹ ਵੀ ਪਰਚਾ ਜਿਹੜਾ ਸਾਡਾ ਬਰਕਰਾਰ ਬਣੂਗਾ। ਬਾਕੀ ਪ੍ਰਸ਼ਾਸਨ ਨੇ ਹੁਣ ਤੱਕ, ਅਸੀਂ SSP ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਉਹਨਾਂ ਨੇ ਵੀ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਅਸੀਂ ਤਾਂ ਇੱਕੋ ਹੀ ਹੈ ਕਿ ਸਤਿਗੁਰਾਂ ਦੀ ਖਾਤਰ ਜੀਣਾ, ਸਤਿਗੁਰਾਂ ਦੀ ਖਾਤਰ ਹੀ ਮਰਨਾ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਰੋਜ਼ ਚੱਕਾ ਜਾਮ ਕਰਾਂਗੇ, ਰੋਜ਼ ਆਵਾਂਗੇ, ਰੋਜ਼ ਹੀ ਰਹਾਂਗੇ, ਅਸੀਂ ਤਾਂ ਲੰਗਰ ਵੀ ਲਾਵਾਂਗੇ ਇੱਥੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ। ਇਹ ਜਿਹੜੀ ਸਰਕਾਰ ਬੋਲੀ ਹੋ ਚੁੱਕੀ ਹੈ, ਅਸੀਂ ਤਾਂ ਇਹਨਾਂ ਨੂੰ ਲੀਡਰਾਂ ਨੂੰ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਮਦਦ ਸਾਡੀ ਨਹੀਂ ਕਰਨੀ ਤਾਂ ਉੱਧਰ ਵੀ ਨਾ ਕਰਿਓ। ਪਰ ਹੁਣ ਅਸੀਂ ਇੱਕ ਮੰਚ ਧਾਰ ਲਿਆ ਕਿ ਸਤਿਗੁਰ ਗੰਗਾਨੰਦ ਮਹਾਰਾਜ ਦੀ ਜਿੰਨੀ ਨਾਮ ਲੇਵਾ ਸੰਗਤ ਹੈ, ਅਸੀਂ ਸਿਆਸੀ ਲੀਡਰਾਂ ਨੂੰ ਆਪਣੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਅੱਜ ਤੋਂ ਬਾਅਦ 'ਚ, ਚਾਹੇ ਜੋ ਮਰਜ਼ੀ ਹੋ ਜਾਵੇ।
ਜਿਹੜਾ ਮਾਮਲਾ ਰਾਜਨੀਤੀ ਨਾਲ
ਰਾਜਨੀਤੀ ਨਾਲ ਪ੍ਰੇਰਿਤ ਹੈ ਜੀ, ਰਾਜਨੀਤੀ ਦਾ ਦਬਾਅ ਹੈ ਪ੍ਰਸ਼ਾਸਨ ਦੇ ਉੱਪਰ ਪੂਰਾ।
ਹਾਂਜੀ, ਔਰ ਮੈਂ ਫੋਨ ਆ ਰਿਹਾ, ਸਾਨੂੰ ਇਹਨਾਂ ਨੇ ਦੱਸ ਹੀ ਦੇਣਾ, 2 ਦਿਨ ਤੋਂ ਬਾਅਦ ਦੱਸ ਦੇਣਾ ਆਪਣੇ ਆਪ ਕਿਹਦਾ ਕਿਹਦਾ ਫੋਨ ਆਇਆ, ਔਰ ਸਾਨੂੰ ਫੋਨਾਂ ਤੇ ਪਤਾ ਲੱਗ ਜਾਣਾ। ਔਰ ਅਸੀਂ ਉਹਨਾਂ ਨੂੰ ਫਿਰ ਆਪਣੇ ਆਸ਼ਰਮਾਂ ਵਿੱਚ ਵੀ ਤੇ ਪਿੰਡਾਂ 'ਚ ਵੀ ਵੜਨ ਨਹੀਂ ਦੇਵਾਂਗੇ।
ਬੰਦੀ ਛੋੜ ਮਹਾਰਾਜ ਕੀ ਜੈ। ਸਰਕਾਰਾਂ ਨੂੰ ਹਜੇ ਕੁਛ ਨਹੀਂ ਕਹਿਣਾ ਜੀ, ਚਾਹੇ ਸੰਗਤ ਇੱਧਰਲੀ ਹੋਵੇ ਚਾਹੇ ਉੱਧਰਲੀ ਹੋਵੇ, ਸਾਰੇ ਇੱਕ ਪਿਓ ਦੇ ਪੁੱਤ ਆਂ ਅਸੀਂ, ਸਿਰਫ ਭੂਰੀ ਵਾਲੇ ਦੇ। ਭੂਰੀ ਵਾਲੇ ਦੇ ਭੇਖ ਉੱਤੇ ਕਦੇ ਕੋਈ ਦਾਗ ਨਹੀਂ ਸੀ ਹੈਗਾ, ਪਰ ਹੁਣ ਸਮਾਂ ਇੱਦਾਂ ਦਾ ਚੱਲ ਰਿਹਾ, ਮਤਲਬ ਕੁਛ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੇ ਭੇਖ ਤੇ ਇਹ ਦਾਗ ਲਗਾ ਦਿੱਤਾ, ਚਾਹੇ ਕਿਸੇ ਦੇ ਬਹਿਕਾਵੇ 'ਚ ਆ ਕੇ ਲਾਇਆ, ਚਾਹੇ ਖੁਦ ਤੋਂ ਲਗਾਇਆ, ਮਤਲਬ ਦਾਗ ਲਗਾਤਾ ਉਹਨਾਂ ਨੇ। ਕਿਉਂਕਿ ਸੰਤਾਂ ਦੇ ਸਿਰਫ ਇਤਿਹਾਸ ਵਿੱਚ ਪਰਚੇ ਲਿਖੇ ਜਾਂਦੇ ਹੁੰਦੇ ਨੇ, ਪਰ ਇਹਨਾਂ ਨੇ ਮਤਲਬ ਸਿਆਸਤਾਂ 'ਚ ਨਾਮ ਆ ਗਿਆ ਹੁਣ ਸੰਤਾਂ ਦਾ, ਪਰਚੇ ਨਹੀਂ, ਹੁਣ ਇਹ ਸਿਆਸਤ ਲਿਖੀ ਜਾਇਆ ਕਰੂਗੀ ਅੱਜ ਤੋਂ ਵੀ ਸੰਤ ਵੀ।
ਮੰਗ ਕੀ ਕਰਦੇ ਜੀ ਪ੍ਰਸ਼ਾਸਨ?
ਮੰਗ ਕਰਦੇ ਆ ਜੋ ਸਾਡੇ ਗੁਰੂ ਮਹਾਰਾਜ ਸਾਡੇ ਨਾਲ ਨੇ, ਜੇ ਉਹ ਕਹਿ ਰਹੇ ਨੇ ਜੋ ਉਹਨਾਂ ਨੂੰ ਸਜ਼ਾ ਮਿਲੇ, ਜੋ ਪਰਚੇ ਕਹਿ ਰਹੇ ਉਹਨਾਂ ਤੇ ਕੱਟੇ ਜਾਣ, ਉਹ ਸਜ਼ਾ ਮਿਲੇ ਉਹਨਾਂ ਨੂੰ। ਨਹੀਂ ਤਾਂ ਜਦ ਤੱਕ ਸਾਨੂੰ ਬੈਠਣਾ ਪਊਗਾ ਬੈਠਾਂਗੇ, ਮਰਨਾ ਪੈ ਗਿਆ ਮਰਾਂਗੇ ਵੀ। ਕਹਿੰਦੇ ਨੇ ਸਿਰ ਵੱਢ ਕੇ ਬਣਾ ਦਵਾਂ ਮੂਹੜਾ, ਗੱਲਾਂ ਜੋ ਸੁਣਾਵੇ ਤੇਰੀਆਂ। ਅਸੀਂ ਸਿਰ ਗੱਲਾਂ ਸੁਣਨ ਲਈ ਮਹਾਰਾਜ ਜੀ ਦੇ ਅਸੀਂ ਸਿਰ ਵੱਢ ਸਕਦੇ ਹਾਂ, ਅਸੀਂ ਉਹਨਾਂ ਲਈ ਕਿਤੇ ਤੱਕ ਵੀ ਜਾ ਸਕਦੇ ਹਾਂ। ਬੋਲ ਬੰਦੀ ਛੋੜ ਮਹਾਰਾਜ ਕੀ ਜੈ।
ਮਾਮਲਾ ਇਹ ਆ, ਪਿੰਡ ਝਾਂਡੀਆਂ ਵਿਖੇ ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੀ ਸੰਗਤ ਵੀ ਆ ਤੇ ਉਹਨਾਂ ਦੇ ਸਬੰਧ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਉੱਥੇ ਗੇਟ ਬਣਿਆ ਹੋਇਆ ਸੀ। ਗਲਤ ਅਨਸਰਾਂ ਨੇ ਆ ਕੇ ਉਹ ਗੇਟ ਦੀ ਭੰਨ ਤੋੜ ਕੀਤੀ ਆ, ਉਹਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਨਾਲ ਹੀ ਸਾਡੇ ਸੇਵਕ ਸੀ ਮਹਾਰਾਜ ਗੰਗਾਨੰਦ ਜੀਆਂ ਦੇ, ਉਹਨਾਂ ਤੇ ਹਮਲਾ ਕੀਤਾ ਕਿਰਪਾਨਾਂ ਨਾਲ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਇਨਸਾਫ ਕੀਤਾ ਜਾਵੇ, ਦਿੱਤਾ ਜਾਵੇ। ਸਤਿਗੁਰ ਬੰਦੀ ਛੋੜ ਗਰੀਬਦਾਸ ਮਹਾਰਾਜ ਜੀ ਦੀ ਸੰਪਰਦਾ ਤੇ ਭੂਰੀ ਵਾਲਾ ਭੇਖ, ਇਹ ਸਾਡੀ ਸੰਪਰਦਾ ਗਰੀਬਦਾਸੀ ਹੈ ਅਤੇ ਭੂਰੀ ਵਾਲਾ ਭੇਖ ਹੈ। ਸਵਾਮੀ ਨਿਮਰਤਾਨੰਦ ਜੀ ਬੈਠੇ ਨੇ, ਸਵਾਮੀ ਖੰਡਾਨੰਦ ਜੀ ਬੈਠੇ ਆ, ਸੰਤ ਭਰਪੂਰ ਦਾਸ ਜੀ ਨੇ, ਸਵਾਮੀ ਬਲਦੇਵ ਦਾਸ ਜੀ ਨੇ, ਸਵਾਮੀ ਗੋਪਾਲਾਨੰਦ ਜੀ ਨੇ। ਸਾਡੀ ਸਾਰੀ ਸਿੱਖ ਮੰਡਲੀ ਜੋ ਗੁਰੂ ਗੰਗਾਨੰਦ ਮਹਾਰਾਜ ਜੀ ਦੇ ਨਾਲ ਜੁੜੀ ਹੈ ਤੇ ਇਸ ਦੇ ਕਰਕੇ, ਇਸ ਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਅੱਜ ਚੱਕਾ ਜਾਮ ਕੀਤਾ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਉਹ ਕਿਹੜੀ?
ਉਹ ਵੀ ਭੂਰੀ ਵਾਲਿਆਂ ਦੀ ਸੰਪਰਦਾ ਹੈ। ਸਵਾਮੀ ਚੇਤਨਾਨੰਦ ਜੀ, ਜਿਨ੍ਹਾਂ ਦੇ ਸੇਵਕਾਂ ਨੇ ਉੱਥੇ ਹਮਲਾ ਕੀਤਾ, ਉਹਨਾਂ ਦਾ ਹੀ ਉਹ ਜਨਮ ਭੂਮੀ ਆ। ਉੱਥੇ ਹੀ ਸਵਾਮੀ ਗੰਗਾਨੰਦ ਮਹਾਰਾਜ ਜੀਆਂ ਦੇ ਯਾਦ ਦੇ ਵਿੱਚ ਗੇਟ ਬਣਿਆ ਹੋਇਆ ਸੀ। ਉਹਨਾਂ ਦੇ ਸੇਵਕ ਉੱਥੇ ਆ ਕੇ ਭੰਨ ਤੋੜ ਕਰਕੇ ਗਏ ਆ। ਵਿੱਚ ਬੈਠਣ ਦਾ ਕਾਰਨ ਇਹੀ ਆ, ਸੰਗਤ ਦਾ, ਸੰਤਾਂ ਦਾ ਵੀ ਇਨਸਾਫ ਦਿੱਤਾ ਜਾਵੇ। ਨਹੀਂ, ਸਾਡੇ ਕੋਲੇ ਕਿਸੇ ਨੇ ਪਹੁੰਚ ਨਹੀਂ ਕੀਤੀ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਸਾਨੂੰ ਕੋਈ।
ਬਹੁਤ ਹੀ ਸਤਿਕਾਰਯੋਗ ਸੰਤ ਸਮਾਜ ਔਰ ਗੁਰੂ ਮਹਾਰਾਜ ਜੀ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਸਤ ਸਾਹਿਬ, ਸਤ ਸਾਹਿਬ। ਪਰਸੋਂ ਜੋ ਵੀ ਝਾਂਡੀਆਂ ਪਿੰਡ ਦੇ ਵਿੱਚ ਇਨਸੀਡੈਂਟ ਹੋਇਆ, ਉਹ ਬਹੁਤ ਹੀ ਸ਼ਰਮਨਾਕ ਔਰ ਨਿੰਦਣਯੋਗ ਹੋਇਆ।
ਉਹ ਜਿਹੜਾ ਹਾਦਸਾ ਹੋਇਆ, ਉਹਨੇ ਸਾਡੀਆਂ ਜਿੰਨੀਆਂ ਵੀ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਸੰਗਤ ਦੇ ਹਰ ਬੱਚੇ 'ਚ, ਹਰ ਲੇਡੀ 'ਚ, ਹਰ ਨੌਜਵਾਨ, ਹਰ ਬਜ਼ੁਰਗ ਦੇ ਮਨ ਦੇ ਵਿੱਚ ਇੰਨਾ ਕੁ ਜ਼ਿਆਦਾ ਰੋਸ ਹੈ, ਇੰਨਾ ਕੁ ਜ਼ਿਆਦਾ ਦੁੱਖ ਹੈ, ਕਿਉਂਕਿ ਅੱਜ ਅਸੀਂ ਮਹਿਸੂਸ ਕੀਤਾ, ਸਵੇਰ ਤੋਂ ਅਸੀਂ ਅੱਜ ਅਫਸਰਾਂ ਦੇ ਪਿੱਛੇ ਲੱਗੇ ਹੋਏ ਹਾਂ। ਸਾਨੂੰ ਅਫਸਰ ਵਿਸ਼ਵਾਸ ਵੀ ਦਿਵਾਉਂਦੇ ਰਹੇ ਕਿ ਤੁਹਾਡਾ ਅਸੀਂ ਹੱਲ ਕਰਾਂਗੇ। ਜਿਹੜੇ ਬੰਦਿਆਂ ਨੇ, ਕਾਫਰਾਂ ਨੇ, ਜ਼ਾਲਮਾਂ ਨੇ ਸਾਡੇ ਬੰਦਿਆਂ ਦੇ ਨਾਲ ਇਨਸੀਡੈਂਟ ਕੀਤਾ, ਉਹਨਾਂ ਨੂੰ ਵੱਢਿਆ ਗਿਆ ਔਰ ਜੋ ਸਾਡੇ ਗੇਟ ਨੂੰ ਤੋੜਿਆ ਗਿਆ, ਸਾਡੇ ਮਹਾਰਾਜ ਦੇ ਨਾਲ ਉਹਨਾਂ ਨੇ ਜੋ ਉਹਨਾਂ ਦੇ ਸਰੂਪ ਦੇ ਨਾਲ ਛੇੜਛਾੜ ਕੀਤੀ ਹੈ, ਉਹ ਬਹੁਤ ਮੰਦਭਾਗੀ ਹੈ। ਸੋ ਅਸੀਂ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਔਰ ਜਿੰਨੇ ਵੀ ਲੀਡਰ ਹੈਗੇ ਆ ਸੁੱਤੇ ਪਏ ਹੈਗੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜਾ ਇੱਕ ਪਾਸੇ ਇੰਨਾ ਧੱਕਾ ਹੋ ਰਿਹਾ ਆ ਕਿ ਦੇਖੋ ਇੱਕ ਬੰਦੇ ਦੇ ਸਿਰ ਦੇ ਵਿੱਚ ਕਿਰਪਾਨਾਂ ਵੱਜੀਆਂ, ਉਹਨੂੰ ਡਾਕਟਰਾਂ ਨੇ, SMO ਨੇ ਮਿਲੀ ਭੁਗਤ ਨਾਲ ਉਹਨੂੰ ਬਲੰਟ ਸੱਟਾਂ ਸ਼ੋਅ ਕਰ ਦਿੱਤਾ। ਦੇਖੋ, ਰਾਤ ਨੂੰ 2:30 ਵਜੇ ਉੱਠ ਕੇ ਕਿਸੇ ਦੇ 60-70 ਬੰਦੇ ਫਾਇਰਿੰਗ ਕਰ ਦੇਣ ਔਰ ਉੱਥੇ ਜਾ ਕੇ ਉਹਨਾਂ ਦਾ ਸਿਰ ਪਾੜ ਦੇਣ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਇਹ ਜਿਹੜੇ ਸਤਸੰਗੀ ਆ ਉਹਨਾਂ ਵਾਸਤੇ ਸ਼ੋਭਾ ਨਹੀਂ ਦਿੰਦਾ।
ਹੁਣ ਪ੍ਰਸ਼ਾਸਨਿਕ ਅਧਿਕਾਰੀ, ਕੋਈ ਵੱਡਾ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਰੂਬਰੂ ਇੱਥੇ ਕੜਕਦੀ ਧੁੱਪ 'ਚ ਆਇਆ?
ਪ੍ਰਸ਼ਾਸਨ ਦੇ ਜਿੰਨੇ ਵੀ ਅਫਸਰ ਸੀਗੇ, ਅਸੀਂ ਸਵੇਰ ਤੋਂ ਸਾਡੇ ਨਵਾਂਸ਼ਹਿਰ ਪੁਲਿਸ SHO deputy ਸ਼ਾਮ ਸੁੰਦਰ ਜੀ, SP Mukesh ਜੀ, ਸਾਡੀ ਸਾਰਿਆਂ ਨਾਲ ਗੱਲਬਾਤ ਚੱਲ ਰਹੀ ਸੀਗੀ। ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਕਿ ਅਸੀਂ ਜਿਹੜੇ ਮੁਜਰਮ ਹਨ ਉਹਨਾਂ ਦੇ ਬਣਦੀ ਕਾਰਵਾਈ ਕਰਾਂਗੇ। ਪਰ ਜਦੋਂ ਅਸੀਂ ਉਹਨਾਂ ਨੇ ਸਾਨੂੰ ਰੋਪੜ SSP ਸਾਹਿਬ ਕੋਲ ਲੈ ਕੇ ਗਏ, SSP ਸਾਹਿਬ ਨੂੰ ਅਸੀਂ ਮਿਲੇ ਤਾਂ SSP ਸਾਹਿਬ ਵੱਲੋਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਉਹਨਾਂ ਨੇ ਸਾਨੂੰ ਕੁਝ ਵੀ ਸਾਡੇ ਪੱਲੇ ਨਹੀਂ ਪਾਇਆ, ਕਿਉਂਕਿ ਅਸੀਂ ਸਵੇਰ ਦੀਆਂ ਉਹਨਾਂ ਨੂੰ ਹੰਬਲੀ ਰਿਕੁਐਸਟ ਕਰ ਰਹੇ ਹਾਂ ਵੀ ਸਾਡਾ ਜਿਹੜਾ ਸੰਗਤ ਦੇ ਮਨ ਦੇ ਵਿੱਚ ਰੋਸ ਹੈ, ਮੁਜਰਮਾਂ ਖਿਲਾਫ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿਸੇ ਦਾ ਦਿਲ ਨਹੀਂ ਕਰਦਾ ਐਡੀ ਧੁੱਪ ਦੇ ਵਿੱਚ ਬੈਠਣ ਨੂੰ। ਪਰ ਅਸੀਂ ਮਹਾਰਾਜ ਲਈ ਜਿਉਂਦੇ ਹਾਂ, ਮਹਾਰਾਜ ਲਈ ਮਰ ਸਕਦੇ ਹਾਂ ਔਰ ਅਸੀਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਡੋਲਣ ਲਈ ਤਿਆਰ ਬੈਠੇ ਹਾਂ। ਔਰ ਜੇ ਸਾਨੂੰ ਅੱਜ ਤਾਂ ਇੱਥੇ ਅਸੀਂ ਬੁੰਗਾ ਸਾਹਿਬ ਰੋਡ ਬੰਦ ਕੀਤਾ, ਕੱਲ੍ਹ ਅਸੀਂ ਚੰਡੀਗੜ੍ਹ ਹਾਈਵੇ ਬੰਦ ਕਰਾਂਗੇ। ਅਸੀਂ ਆਪਣੇ ਕੱਲ੍ਹ ਮੈਸੇਜ ਲਾਵਾਂਗੇ, ਕਾਲ ਕਰਾਂਗੇ ਜਿੰਨੀਆਂ ਵੀ ਸਾਡੀਆਂ ਸੰਗਤਾਂ ਹੈਗੀਆਂ। ਇਹ ਨਾ ਸਮਝੋ ਕਿ ਸੰਗਤ ਸਾਡੀ ਇੱਥੇ ਬਲਾਚੌਰ ਦੇ ਵਿੱਚ ਹੀ ਹੈ। ਮਹਾਰਾਜ ਗੰਗਾਨੰਦ ਜੀ ਦੀ ਆਲ ਓਵਰ ਵਰਲਡ ਦੇ ਵਿੱਚ ਸੰਗਤ ਹੈ। ਜਗਰਾਵਾਂ ਲਾ ਲਓ, ਲੁਧਿਆਣਾ ਲਾ ਲਓ, ਖੰਨਾ ਲਾ ਲਓ, ਮੁੱਲਾਂਪੁਰ ਲਾ ਲਓ, ਚੰਡੀਗੜ੍ਹ ਲਾ ਲਓ, ਹੁਸ਼ਿਆਰਪੁਰ ਲਾ ਲਓ, ਕਿਤੇ ਵੀ ਚਲੇ ਜਾਈਏ, ਉਹਨਾਂ ਦੇ ਸੰਗਤ ਮਹਾਰਾਜ ਜੀ ਨੇ ਇੰਨੇ ਲੋਕਾਂ ਦੇ ਨਾਲ ਲੋਕਾਂ ਨੂੰ ਆਸ਼ੀਰਵਾਦ ਵੰਡੇ ਹੋਏ ਆ, ਲੋਕਾਂ ਦੇ ਜੀਵਨ ਤਾਰ ਦਿੱਤੇ ਹੋਏ ਆ। ਸੋ ਅਸੀਂ ਬੇਨਤੀ ਕਰਦੇ ਮੀਡੀਆ ਨੂੰ, ਅਸੀਂ ਸਵੇਰ ਦੇ ਮੀਡੀਆ ਨੂੰ ਵੀ ਬਹੁਤ ਬੇਨਤੀਆਂ ਕਰ ਰਹੇ ਹਾਂ ਕਿ ਆ ਕੇ ਸਾਡੀ ਗੱਲ ਸੁਣੋ, ਅਫਸਰਾਂ ਤੱਕ, ਸਾਡੀ ਲੋਕਾਂ ਤੱਕ ਆਵਾਜ਼ ਪਹੁੰਚਾਓ। ਪਰ ਤੁਸੀਂ ਪਹਿਲੇ ਹੀ ਹੋਣੇ ਜੀ ਜਿਨ੍ਹਾਂ ਨੇ ਆ ਕੇ ਸਾਡੀ ਆਵਾਜ਼ ਸੁਣੀ ਹੈ। ਅਸੀਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਰਿਣੀ ਹਾਂ ਕਿ ਸਾਡੀ ਜਿਹੜੀ ਆਵਾਜ਼ ਹੈ ਤੁਸੀਂ ਇਹ ਉੱਪਰ ਤੱਕ ਪਹੁੰਚਾਓ, ਕਿਉਂਕਿ ਇੰਨਾ ਧੱਕਾ ਹੋ ਰਿਹਾ। ਜਦੋਂ ਤਾਂ ਲੀਡਰਾਂ ਨੂੰ ਵੋਟਾਂ ਦੀ ਜ਼ਰੂਰਤ ਹੁੰਦੀ ਹੈ, ਫਿਰ ਆਸ਼ਰਮਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸੰਗਤ ਦੀ ਜਿਹੜੀ ਇੱਕ ਹੈ ਉਹ ਲਹਿਰ ਚਲਾਈ ਜਾਂਦੀ ਹੈ ਜੀ, ਇਹ ਫਲਾਨੇ ਸਤਿਗੁਰਾਂ ਦੀ ਸੰਗਤ ਹੈ, ਇਹ ਫਲਾਨਿਆਂ ਦੀ ਸੰਗਤ ਹੈ ਜੀ, ਵੋਟਾਂ ਸਾਨੂੰ ਪਾ ਦਿਓ, ਸਾਨੂੰ ਪਾ ਦਿਓ। ਪਰ ਅੱਜ ਜਦੋਂ ਐਡੀ ਬੜੀ ਤਸ਼ੱਦਦ ਸਾਡੇ ਸੰਗਤ ਨਾਲ ਹੋਈ ਹੈ, ਐਡਾ ਵੱਡਾ ਜਿਹੜਾ ਇਹ ਤਰਾਸਦੀ ਹੋਈ ਹੈ ਸਾਡੇ ਨਾਲ, ਉਹਦੇ ਵਿੱਚ ਸਾਨੂੰ ਕਿਸੇ ਵੀ ਲੀਡਰ ਨੇ ਆ ਕੇ ਸਵੇਰ ਦੀ ਵੀਰਾ ਜੀ ਇੱਕ ਵੀ ਕਾਲ, ਪ੍ਰਧਾਨ ਜੀ ਸਾਡੇ ਬੈਠੇ ਹੈ, ਇੱਕ ਵੀ ਕਾਲ ਸਾਡੇ ਕਿਸੇ ਲੀਡਰ ਨੇ ਸਾਨੂੰ ਆ ਕੇ ਨਹੀਂ ਪੁੱਛਿਆ ਵੀ ਸਾਡੀ ਆ ਕੇ ਇੱਥੇ ਸਾਡੀ ਕੋਈ ਬਾਂਹ ਫੜੇ। ਸੋ ਬੜੀ ਸ਼ਰਮਨਾਕ ਗੱਲ ਹੈ। ਸਾਨੂੰ ਪਤਾ ਉਹਨਾਂ ਦੇ ਉੱਤੇ ਕਿਹਨਾਂ ਦਾ ਦਬਾਅ ਹੈ, ਸਾਨੂੰ ਹਰ ਇੱਕ ਇੱਕ ਬੰਦੇ ਦਾ ਪਤਾ, ਇੱਕ ਇੱਕ ਲੀਡਰ ਦਾ ਪਤਾ, ਪਰ ਬਹੁਤ ਨਿੰਦਣਯੋਗ ਹੈ ਔਰ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ, ਕੱਲ੍ਹ ਨੂੰ ਤੁਸੀਂ ਵੋਟਾਂ ਲੈਣੀਆਂ, ਇੱਕ ਪਾਸੇ ਤੋਂ ਵੋਟਾਂ ਨਹੀਂ ਮਿਲਦੀਆਂ, ਸਾਰੇ ਪਾਸੇ ਤੋਂ ਮਿਲਦੀਆਂ।
ਠੀਕ ਹੈ ਜੀ।
ਸੋ ਅਸੀਂ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦੇ ਹਾਂ, ਸਾਡੀ ਇਹ ਆਵਾਜ਼ ਹੈ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਈ ਜਾਵੇ, ਕਿਉਂਕਿ ਜਿਹੜੇ ਅਫਸਰ ਹੈ ਉਹ ਵੀ ਵਿਚਾਰੇ ਮਜਬੂਰ ਹੈ, ਕਿਉਂਕਿ ਉਹਨਾਂ ਨੂੰ ਐਮਐਲਏ ਐਮਪੀਆਂ ਦਾ ਐਡਾ ਵੱਡਾ ਪ੍ਰੈਸ਼ਰ ਆ ਕਿ ਉਹ ਕਰੇ ਕੁਝ ਨਹੀਂ ਸਕਦੇ ਜੀ।
ਠੀਕ ਹੈ ਜੀ।
ਸਵੇਰ ਦੇ ਅਸੀਂ ਲੱਗੇ ਹੋਏ ਆ, ਪਰਸੋਂ ਦਾ ਬੰਦੇ ਸਾਡੇ ਵੱਢੇ ਪਏ, ਪੀਜੀਆਈ 'ਚ ਪਏ, ਹਲੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਹਲੇ ਤੱਕ ਕੋਈ ਵੀ ਬੰਦਾ ਅਰੈਸਟ ਨਹੀਂ ਹੋਇਆ। ਔਰ ਇਹ ਤੁਸੀਂ ਦੇਖ ਲਓ ਵੀ ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ। ਫਿਰ ਕਹਿੰਦੇ ਮੁਲਕ ਸਾਡਾ ਆਜ਼ਾਦ ਹੈ, ਆਜ਼ਾਦ ਨਹੀਂ ਹੈਗਾ, ਇਹਨਾਂ ਲੀਡਰਾਂ ਦਾ ਹੀ ਗੁਲਾਮ ਹੈ।
ਠੀਕ।
ਲੀਡਰ ਹੀ ਸਾਡੇ ਮੁਲਕ ਨੂੰ ਇਹਨਾਂ ਨੇ ਆਜ਼ਾਦ ਤਾਂ ਠੀਕ ਹੈ ਹੋਇਆ ਸੀਗਾ, ਪਰ ਹੁਣ ਅੱਜ ਤੱਕ ਇਹ ਹਲੇ ਅਸੀਂ ਗੁਲਾਮ ਹੀ ਬੈਠੇ ਹਾਂ।